ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੌਡੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਮੋਗਾ ਜੀ। ਘਰੇਲੂ ਪਸ਼ੂ ਆ ਜੀ, ਦੋਨੇ ਹੀ ਗੱਭਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਗਾ ਹਰਤੇਜ ਸਿੰਘ ਜੀ।
ਪਿੰਡ ਜੀ?
ਪਿੰਡ ਜੀ ਬੌਡੇ ਜੀ।
ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8872865747 ਜੀ।
ਠੀਕ ਆ ਬਾਈ, ਆਪਣਾ ਘਰ ਕਿਹੜੇ ਰਾਹ ਤੇ ਰਹਿ ਜਾਂਦਾ ਜੀ?
ਇਹ ਜੀ ਆਪਣਾ ਕੁੱਸੇ ਵਾਲੇ ਰਾਹ ਤੇ ਰਹਿ ਜਾਂਦਾ ਜੀ ਘਰ।
ਠੀਕ ਆ ਜੀ, ਜਦੋਂ ਆਹ ਨੈਸ਼ਨਲ ਹਾਈਵੇ ਤੁਹਾਨੂੰ ਦਿਖ ਰਿਹਾ ਹੋਊਗਾ ਜੀ, ਨੈਸ਼ਨਲ ਹਾਈਵੇ ਜਾਂਦਾ ਜਿਹੜਾ ਮੋਗੇ ਤੋਂ ਬਰਨਾਲਾ ਜਾਂਦਾ, ਬਿਲਕੁਲ ਨਾਲ ਰਹਿ ਜਾਂਦਾ ਕੁੱਸੇ ਵਾਲੇ ਰਾਹ ਤੇ। ਪਹਿਲਾ ਦੂਜਾ ਘਰ ਆ ਜੀ, ਜਦੋਂ ਤੁਸੀਂ ਸੜਕ ਤੇ ਆਉਂਗੇ। ਘਰ ਦੇ ਪਸ਼ੂ ਵੀ ਆ ਬਾਈ?
ਹਾਂ ਜੀ, ਆਪਣੇ ਹੀ ਘਰ ਦੇ ਹੀ ਪਸ਼ੂ ਆ ਜੀ।
ਠੀਕ ਆ ਜੀ। ਸੂਆ ਬਾਈ ਕਿੰਨਵਾਂ ਸੂੰਦੀ ਹੈ ਜੀ?
ਇਹਨੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਸੂੰਦੀ। ਦਿਨ ਕਿੰਨੇ ਲੈ ਜੂ ਬਾਈ?
ਇਹ ਜੀ ਹਫ਼ਤਾ ਕੁ ਲੈ ਜੀ ਹੁਣ ਜੀ ਇਹ।
ਡੇਟ ਮੁਤਾਬਕ। ਠੀਕ ਆ ਜੀ।
ਹਾਂ ਜੀ।
ਪਿਛਲੇ ਸੂਏ ਬਾਈ ਕਿੰਨਾ ਕੁ ਦੁੱਧ ਚੋਇਆ?
ਇਹਨੇ ਪਿਛਲੇ ਸੂਏ 13-14 ਕਿਲੋ ਦੁੱਧ ਦਿੱਤਾ ਜੀ।
ਚੋਇਆ ਵਾ ਆਪਣਾ।
ਹਾਂ ਜੀ।
ਥਣਾਂ ਦੀ ਡੰਨ ਆ ਜੀ?
ਥਣਾਂ ਦੀ ਡੰਨ ਹੈ ਜੀ।
ਠੰਡੀ ਸੀਲ ਵੀ ਪੂਰੀ ਸੀ?
ਠੰਡੀ ਸੀਲ ਪੂਰੀ ਹੈ ਜੀ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਥੋੜਾ ਜਿਹਾ ਹੌਲੀ ਲੈ ਕੇ ਚੱਲਿਓ ਜੀ, ਕਿਉਂਕਿ ਓਪਰਾ ਕਰਦਾ ਪਸ਼ੂ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂੰਦੀ ਹੈ ਜੀ, ਦਿਨ ਡੇਟ ਮੁਤਾਬਕ ਹਫਤਾ ਪਿਆ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ, ਚੰਗਾ ਕੱਦ ਆ ਜੀ। ਡੇਟ ਮੁਤਾਬਕ ਦਿਨ ਬਾਈ ਦੱਸਦਾ ਕਿ ਹਜੇ ਹਫਤਾ ਲੈ ਜੂਗੀ ਜੀ। ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲਿਜਾ ਸਕਦਾ। ਤਿਆਰੀ ਸੋਹਣੀ ਕਰਦੀ ਹੁੰਦੀ ਹੈ। ਹਵਾਨਾ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ। ਮੋੜ ਲਿਆਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ। ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਕੋਈ ਫੋਟ ਨਹੀਂ, ਸ਼ਾਂਖ ਨਹੀਂ। ਸੀਲ ਸਲੱਗ ਬਾਈ ਕਹਿੰਦਾ ਪੂਰੀ ਸੀਗੀ, ਚਵਾਈ ਦੀ ਵੀ ਇੱਕ ਨੰਬਰ ਆ ਜੀ। ਬਾਕੀ ਜਿਹੜੇ ਹਿਸਾਬ ਨਾਲ ਵਜਨ ਵਜੂਦ ਆ ਜੀ, ਹੱਕ ਵੀ ਆ ਵੀਰੇ 14-15 ਕਿਲੋ ਦੇਣ ਦਾ। ਦੁੱਧ ਸੇਵਾ ਦਾ ਜਿੰਨੀ ਤੁਸੀਂ ਕਰ ਲਓਗੇ ਓਨਾ ਤੁਹਾਨੂੰ ਮਿਲ ਜੂਗਾ। ਬਾਕੀ ਵਜਨ ਵਜੂਦ ਬੜਾ ਚੰਗਾ ਜੀ, ਦੇਖ ਸਕਦੇ ਹੋ ਗੋਲ ਪਿੱਠ ਪੂੜਾ ਜੀ। ਚੌੜਾਈ ਦੀ ਗੱਲ ਕਰੀਏ ਉੱਪਰਲੇ ਪਾਸੋਂ ਲਗਭਗ 2.5 ਫੁੱਟ ਵਾਂਗੂ ਚੌੜੀ ਹੋਊਗੀ ਜੀ।
95 ਕਰਨਾ ਕਿ 95।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਫਿਕਸ ਆਰਡਰ ਆ ਜੀ, ਤਿਆਰੀ ਚੰਗੀ ਕਰਦੀ ਹੁੰਦੀ ਆ। ਆਪਾਂ ਤੁਹਾਨੂੰ ਹਵਾਨਾ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਡਿਮਾਂਡ ਕੀ ਰਹਿਣ ਵਾਲੀ ਆ ਜੀ ਇਹਦੀ?
ਡਿਮਾਂਡ ਜੀ ਲੱਖ ਰੁਪਇਆ ਮੰਗਦੇ ਜੀ ਇਹਦਾ।
ਹੋ ਜੂ ਮਾਨਤਾਨ ਜੀ?
ਮਾਨਤਾਨ ਕਰ ਦਾਂਗੇ, 95 ਦੇ ਦਾਂਗੇ ਜੀ।
95 ਦੀ ਦੇ ਦਾਂਗੇ।
ਹਾਂ ਜੀ।
ਠੀਕ ਆ ਜੀ। 1 ਲੱਖ ਰੁਪਈਆ ਬਾਈ ਡਿਮਾਂਡ ਕਰਦੇ ਆ। ਬਾਈ ਕਹਿੰਦਾ 95,000 ਦੀ ਮੱਝ ਦੇ ਦਾਂਗੇ ਜੀ। ਜਿਹਨੂੰ ਨਗ ਪਸੰਦ ਹੁੰਦਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। 2 ਨੰਬਰ ਬਾਈ ਕੋਲ ਬਹੁਤ ਚੰਗੀ ਝੋਟੀ ਆ ਜੀ। ਇਹਦਾ ਬਾਈ ਸੂਆ ਕਿੰਨਾ ਜੀ?
ਇਹ ਪਲੂਣ ਝੋਟੀ ਹੈ ਜੀ।
ਦੰਦੋ ਜੀ?
ਦੰਦੋਂ ਚੌਕ ਦੇ ਦੰਦ ਕੱਢਦੀ ਹੈ ਜੀ ਇਹ।
ਠੀਕ ਹੈ ਜੀ। ਹਾਈਟ ਚੈੱਕ ਕਰੋ ਜੀ, ਚੌਕ ਦੇ ਦੰਦ ਬਾਈ ਦੱਸਦਾ ਚੱਕਦੀ ਆ ਹਜੇ, ਤੇ ਹਾਈਟ ਬਾਈ ਦੇ ਮੋਢੇ ਤੇ ਕਰਾਉਂਦੀ ਹੈ ਤੇ ਮੱਝ ਤੋਂ 1.5 ਫੁੱਟ ਉੱਚੀ ਹੋਊਗੀ। ਇਹਦੇ ਬਾਈ
ਜੈਡ ਬਲੈਕ ਹੀ ਆਈ ਇਹ, ਜਮਾ ਕਾਲੀ ਹੈ ਜੀ।
ਹਾਂ, ਜੈਡ ਬਲੈਕ ਆ ਜੀ। ਇਹਦਾ ਕੋਈ ਸੀਮਨ ਰਿਕਾਰਡ ਪਤਾ ਜੀ ਆਪਾਂ ਨੂੰ?
ਕਾਊਂਟ ਦਾ ਇਹ ਟੀਕਾ ਹੈ ਨਹੀਂ ਜੀ ਹੁਣ।
ਕੋਈ ਨੀ ਗਾ ਜੀ।
ਹਾਂ।
ਠੀਕ ਹੈ ਜੀ। ਪਰ ਨੈਣ ਨਕਸ਼ ਤੇ ਬਰੀਕੀਆਂ ਬਹੁਤ ਨੇ ਜੀ।
ਕਿੰਨਾ ਸਮਾਂ ਰਹਿੰਦਾ ਸੂਣ ਚ ਜੀ ਇਹਦੇ?
ਇਹ ਜੀ 15 ਦਿਨ ਰਹਿੰਦੇ ਜੀ।
15 ਦਿਨਾਂ ਦੀ ਕੱਚੀ ਆ।
ਹਾਂਜੀ, 15 ਦਿਨਾਂ ਦੀ ਕੱਚੀ ਹੈ ਜੀ।
ਕਿੰਨਾ ਪਾਜੂ ਬਾਈ ਦੁੱਧ ਇਹ?
ਦੁੱਧ ਇਹ 13-14 ਕਿਲੋ ਦਾ ਪਾ ਜੀ ਪਹਿਲਾਂ ਜੀ।
ਹੱਕ ਆ ਵੀਰੇ ਦੇਣ ਦਾ।
ਮਾਂ ਦੇ 18 ਕਿਲੋ ਦੁੱਧ ਆ ਜੀ।
ਇਹਦੀ ਮਾਂ ਥੱਲੇ ਜੀ?
ਇੱਥੇ ਬੱਧਣੀ ਖੜੀ ਜੀ ਇਹਦੀ ਮਾਂ ਜੀ। ਜੈ ਸਿੰਘ ਕੋਲ ਖੜੀ ਆ।
ਠੀਕ ਹੈ ਜੀ। ਠੀਕ ਹੈ ਜੀ।
18 ਕਿਲੋ ਦੁੱਧ।
ਤੋਰ ਕੇ ਦਿਖਾ ਦੀ ਵੀਰੇ।
ਇਹ ਮਾੜਾ
ਝੋਟੀ ਦੀ ਬਰੀਡ ਬਹੁਤ ਚੰਗੀ ਹੈ ਜੀ, ਕੱਦ ਕਾਠ ਚੰਗਾ, ਕੁੰਡਾ ਸਿੰਗ ਆ ਜੀ।
ਮਾੜਾ ਇੱਥੇ ਖੜ ਜੇ ਡਰਨੀ ਭੱਜ
ਡੇਟ ਮੁਤਾਬਕ 15 ਦਿਨ ਪਏ ਆ ਹਜੇ, ਚੌਕ ਦੇ ਦੰਦ ਚੱਕਦੀ ਆ ਜੀ। ਬਾਕੀ ਦੇਖ ਸਕਦੇ ਹੋ ਗੋਲ ਪਿੱਠ ਪੂੜਾ ਜੀ, ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਵਜਨ ਵਜੂਦ ਬੜਾ ਚੰਗਾ, ਫੇਸ ਕੁਆਲਿਟੀ ਸੋਹਣੀ ਆ ਜੀ।
ਆ।
ਦਿਨ ਜ਼ਰੂਰ ਲੈ ਜੂਗੀ ਜੀ, ਪਰ ਦੁੱਧ ਕਰਮ ਵਾਲੀ ਤੋਂ ਜਿੰਨਾ ਮਰਜ਼ੀ ਚੋ ਲਿਓ ਜੀ, ਪੂਰੀ ਟੌਪ ਕੁਆਲਿਟੀ ਦੀ ਆ। ਥਣ ਕੱਲਾ ਕੱਲਾ ਨਿਖੜਵਾ, ਫੋਟ ਨਹੀਂ, ਸ਼ਾਂਖ ਨਹੀਂ ਕੋਈ, ਚੈੱਕ ਕਰ ਸਕਦੇ ਹੋ। ਵਜਨ ਵਜੂਦ ਬੜਾ ਚੰਗਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ ਜੀ, ਪੂਰਾ ਕੁੰਡਾ ਸਿੰਗ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਪਰ ਸੇਵਾ ਵਾਲੇ ਵੀਰ ਕੋਲ ਜਾਵੜੀ ਤਾਂ ਦੁੱਧ ਵੀ ਜਿੰਨਾ ਮਰਜ਼ੀ ਲੈ ਲਓ ਤੇ ਬੱਚੇ ਵੀ ਪੂਰੇ ਚੰਗੇ ਲੈ ਲਓ।
ਸੀਲ ਠੰਡੀ ਬਹੁਤ ਆਈ ਹੈ, ਇਹ ਮਰਜ਼ੀ ਹੱਥ ਫੇਰੇ ਜਾਣ।
ਪੂਰੀ ਜੈਡ ਬਲੈਕ ਆ ਜੀ, ਇੱਕ ਵਾਲ ਵੀ ਚਿੱਟਾ ਨਹੀਂ। ਇਹਦੀ ਡਿਮਾਂਡ ਵੀਰੇ?
ਇਹਦਾ ਇੱਕ ਵੀ ਕਰ ਦੇਣੀ ਮੁੱਲ।
ਹੋ ਜੂ ਮਾਨਤਾਨ ਜੀ?
ਘਰ ਦਾ ਹੀ ਮਾਨ ਜਾਂਦੀ।
ਠੀਕ ਹੈ ਜੀ। 1,20,000 ਰੁਪਈਆ ਬਾਈ ਡਿਮਾਂਡ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।